ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਬੈਠੇ ਨੇ ਤੇ ਭਾਈ ਮੱਖਣ ਸ਼ਾਹ ਲੁਬਾਣਾ ਕਹਿੰਦਾ, ਮਹਾਰਾਜ ਤੁਸੀਂ ਮੇਰਾ ਜਹਾਜ਼ ਬੇੜਾ ਪਾਰ ਲਾ ਦਿੱਤਾ। ਔਰ ਗੁਰੂ ਤੇਗ ਬਹਾਦਰ ਮਹਾਰਾਜ ਵਿਖਾਉਂਦੇ ਨੇ ਉਹਨੂੰ, ਕਹਿੰਦੇ ਮੱਖਣ ਸ਼ਾਹ ਕੋਈ ਸ਼ੱਕ ਨਾ ਰਹਿ ਜਾਏ, ਤੇਰਾ ਬੇੜਾ ਉਸ ਬਰੇਤੀ ਚੋਂ ਕੱਢਣ ਲੱਗਿਆਂ ਮੋਢੇ ਤੇ ਅਜੇ ਵੀ ਜ਼ਖਮ ਹੈ। ਇਹ ਚੀਜ਼ ਸਾਧ ਸੰਗਤ ਕਰਾਮਾਤ ਨਹੀਂ ਤੇ ਹੋਰ ਕੀ? ਉਹਦਾ ਸ਼ੰਕਾ ਦੂਰ ਕਰਨਾ ਸੀ। ਕਿੱਥੇ ਬਾਬਾ ਬਕਾਲਾ ਤੇ ਕਿੱਥੇ ਉਹਦਾ ਸੈਂਕੜੇ ਹਜ਼ਾਰਾਂ ਮੀਲ ਦੂਰ ਜਹਾਜ਼ ਫਸਿਆ ਹੋਇਆ। ਇਹ ਬੰਦਗੀ ਦੀ ਕਰਾਮਾਤ ਹੈ। ਇਹਨੂੰ ਮਹਾਰਾਜ ਕਹਿੰਦੇ, ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ। ਬਾਬਾ ਬਕਾਲਾ ਬੈਠੇ ਨੇ ਗੁਰੂ ਤੇਗ ਬਹਾਦਰ ਮਹਾਰਾਜ। ਸਾਧ ਸੰਗਤ ਕਿੱਥੇ ਵਡਿਆਈ ਹੋ ਰਹੀ? ਪੈਰਾਂ ਬਾਝੋਂ ਚੱਲਣਾ, ਬਿਨ ਹੱਥੀਂ ਕਰਨਾ, ਜੀਭੇ ਬਾਝੋਂ ਬੋਲਣਾ, ਇਉ ਜੀਵਤ ਮਰਣਾ। ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਕਹਿੰਦੇ।